ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੱਦੇ ਪਿੰਡ ਤੋਂ ਜਸਵਿੰਦਰ ਕੌਰ ਸਰਪੰਚ, ਸਰਬਸੰਮਤੀ ਨਾਲ ਮੈਨੂੰ ਚੁਣਿਆ ਗਿਆ ਸੀ ਪਿੰਡ ਵਿੱਚ, ਅਤੇ ਮੇਰਾ ਇਹੋ ਵਿਕਾਸ ਹੈ ਕਿ ਮੈਂ ਪਿੰਡ ਦੇ ਸਾਰੇ ਕੰਮ ਵਧੀਆ ਤਰੀਕੇ ਨਾਲ ਕਰਾਂ, ਜੋ ਕਿ ਪਿੰਡ 'ਚ ਕਾਫੀ ਕੰਮ ਹੈ ਜਿਹੜੇ ਉਹ ਰਹਿ ਚੁੱਕੇ ਹੈ। ਪਿੰਡ 'ਚ ਸ਼ਮਸ਼ਾਨ ਘਾਟ, ਛੱਪੜਾਂ ਦੀ ਸਫਾਈ, ਗਲੀਆਂ ਨਾਲੀਆਂ ਅਤੇ ਸੀਵਰੇਜ ਦਾ ਕੰਮ। ਖਾਸ ਕਰਕੇ ਮੇਰੇ ਪਿੰਡ ਵਿੱਚ ਪਿੱਗੀ ਫਾਰਮ ਹੈ, ਜੋ ਇਸ ਟਾਈਮ ਪਿੰਡ ਨੂੰ ਬਹੁਤ ਦਿੱਕਤ ਆ ਰਹੀ ਹੈ। ਉਹਦੇ ਕਰਕੇ ਬੱਚੇ ਬਿਮਾਰ ਹੋਣ ਦਾ ਬਹੁਤ ਖਤਰਾ ਹੈ। ਉਹਦੇ ਵਾਸਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਪਿੰਡ ਦਾ ਵਿਕਾਸ ਵਧੀਆ ਕਰਕੇ ਹੋਵੇ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਮੇਰੀ ਪੰਚਾਇਤ ਵਿੱਚ ਸਰ ਕੰਮ ਵੀ ਦੋ ਪਿੰਡ ਦੀਆਂ ਗਲੀਆਂ ਬਣਾਈਆਂ ਹੈ ਆਪਾਂ, ਉਹ ਸਾਡੀ ਸਰਪੰਚੀ 'ਚ ਹੀ ਬਣੀਆਂ ਵਾ। ਬਾਕੀ ਕੀ ਮੜੀਆਂ ਦਾ ਕੰਮ ਆ, ਉਹ ਬਹੁਤ ਮਾੜੀ ਹਾਲਤ ਆ ਉਹਦੀ। ਉਹ ਆਪਾਂ ਚਾਹੁੰਦੇ ਹਾਂ ਕਿ ਸਾਡੀ ਮੜੀਆਂ ਦਾ ਵਿਕਾਸ ਵਧੀਆ ਕਰਕੇ ਹੋਵੇ।
ਉਹ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈਆਂ ਨੇ ਪਿੰਡਾਂ 'ਚ, ਨਵੇਂ ਫਾਰਮ ਵੀ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਫੋਰਮ ਤਾਂ ਆਪਾਂ ਕਾਫੀ ਭਰੇ ਆ, ਕੋਈ 15-20 ਫੋਰਮ ਭਰੇ ਸੀ, ਪਰ ਗ੍ਰਾਂਟ ਸਾਡੇ ਪਿੰਡ 'ਚ ਕੋਈ ਨਹੀਂ ਆਈ ਹਜੇ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਹੁੰਦੀ ਆ ਪਿੰਡਾਂ ਦੇ ਵਿੱਚ ਕਾਫੀ, ਸੋ ਜਿਨ੍ਹਾਂ ਨੇ ਲੋੜ ਹੁੰਦੀ ਆ ਉਹਨਾਂ ਨੂੰ ਰਾਸ਼ਨ ਨਹੀਂ ਪਹੁੰਚਦਾ, ਉਹਨਾਂ ਤੱਕ ਤਕਰੀਬਨ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਨੇ। ਕੀ ਤੁਹਾਡੇ ਪਿੰਡ 'ਤੇ ਕੋਈ ਸਮੱਸਿਆ ਹੈਗੀ ਇਹਨਾਂ ਦੀ?
ਸਰ, ਵੈਸੇ ਤਾਂ ਰਾਸ਼ਨ ਕਾਰਡ ਤਾਂ ਸਾਰਿਆਂ ਦੇ ਬਣੇ, ਪਰ ਕਈ ਬਜ਼ੁਰਗ ਆ ਵਿੱਚੋਂ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਪਰ ਉਹ ਨਵੇਂ ਨਹੀਂ ਬਣੇ ਹੈਗੇ ਹਜੇ ਤੱਕ।
ਸੋ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਪਿੰਡ ਦੇ ਵਿੱਚ ਜਦੋਂ ਵੇਖੀਦਾ ਬਾਹਰ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਏ, ਸੋ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਨਹੀਂ ਸਰ, ਸਾਡੇ ਪਿੰਡ 'ਚ ਇੱਦਾਂ ਦੀ ਫੈਸਿਲਿਟੀ ਕੋਈ ਨਹੀਂ ਹੈ। ਸਿਰਫ ਬੱਚਿਆਂ ਦੀ ਗਰਾਊਂਡ ਆ, ਉਹ ਵੀ ਗਰਾਊਂਡ ਤੋਂ ਬਾਹਰ ਬਣੀ ਹੋਈ, ਉਹਦੀ ਪਰ ਕੰਮ ਨਵੇਂ ਤਰੀਕੇ ਨਾਲ ਕਰਨ ਵਾਲਾ ਹੋਇਆ।
ਉਹ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਰ, ਹਜੇ ਤਾਂ ਚਲੋ ਕੰਮ ਆਪਾਂ ਨਰੇਗਾ ਦਾ ਸ਼ੁਰੂ ਹੀ ਨਹੀਂ ਕੀਤਾ ਹੈਗਾ। ਹੁਣ ਥੋੜ੍ਹੇ ਜਿਹੇ ਕਿ ਫਾਰਮ ਭੇਜੇ ਆ, ਉਹ ਦੇਖੋ ਹੁਣ ਸਰਕਾਰ ਕੀ ਕਰਦੀ ਹੈ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਸਰ ਵਧੀਆ ਸਾਡੇ ਪਿੰਡ ਦੇ ਨੌਜਵਾਨ।
ਤੇ ਕਿੰਨਵੀਂ ਤੱਕ ਸਕੂਲ?
ਸਕੂਲ ਪੰਜਵੀਂ ਤੱਕ ਤੇ ਪੰਜਵੀਂ ਤੱਕ ਹੀ ਆ ਸਾਡੇ ਸਕੂਲ।
ਕੀ ਲੱਗਦਾ ਤੁਹਾਨੂੰ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਹਾਂਜੀ ਸਰ, ਉਹ ਤਾਂ ਵੈਸੇ ਹੈਗੀ ਆ। ਪਿੰਡ ਸਕੂਲ ਦਾ ਵੀ ਬਹੁਤ ਮਾੜਾ ਹਾਲ ਆ, ਉਹਦੇ 'ਤੇ ਗਰਾਊਂਡ ਹੀ ਨਹੀਂ ਹੈਗੀ, ਜਿੱਦਾਂ ਮਤਲਬ ਇੰਨਾ ਕੁ ਚੜ੍ਹਿਆ ਹੋਇਆ ਕਿ ਜਿੱਦਾਂ ਸਫਾਈ ਮੰਗਦਾ ਉਹ ਵੀ ਥੋੜ੍ਹਾ ਬਹੁਤਾ ਵਧੀਆ ਤਰੀਕੇ ਨਾਲ ਬਣਾਇਆ ਜਾ ਸਕਦਾ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਹੀਂ ਸਰ, ਸਾਡਾ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਪਰਸਨ ਨਹੀਂ ਹੈਗਾ ਕਿ ਜਿਹੜਾ ਕੋਈ ਨਸ਼ਿਆਂ ਵੱਲ ਮਤਲਬ ਧਿਆਨ ਹੋਵੇ। ਵਧੀਆ ਬੱਚੇ ਵੀ ਵਧੀਆ ਵਾ, ਸਾਰੇ ਪੜ੍ਹੇ ਲਿਖੇ ਆ।
ਕਿ ਕੋਈ ਇੱਦਾਂ ਦਾ ਕੇਸ ਨਹੀਂ ਕੋਈ ਮਤਲਬ ਜਿੱਦਾਂ ਕੋਈ ਗਲਤ ਨਸ਼ਾ ਕਰਦਾ ਜਾਂ ਕਿੱਦਾਂ, ਬਿਲਕੁਲ ਠੀਕ ਆ ਬਿਲਕੁਲ।
ਨਹੀਂ ਨਹੀਂ ਸਰ, ਨਹੀਂ ਕੋਈ ਸਾਡੇ ਪਿੰਡ 'ਚ ਕੇਸ ਨਹੀਂ।
ਕਿਹੜਾ ਤੁਸੀਂ ਹੁਣ ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਪਹਿਲ ਦੇ ਆਧਾਰ 'ਤੇ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲ ਦੇ ਆਧਾਰ 'ਤੇ ਤਾਂ ਆਪਾਂ ਮੜੀਆਂ ਦਾ ਹੀ ਕੰਮ ਕਰਵਾਉਣਾ ਚਾਹੁੰਦੇ ਹਾਂ ਕਿ ਚਲੋ ਉੱਥੇ ਥੋੜ੍ਹਾ ਜਿਹਾ ਹੋ ਜਾਏ, ਕਿ ਉਹ ਬਹੁਤ ਮਾੜਾ ਹਾਲ ਆ ਉਹਨਾਂ ਨੂੰ, ਅਤੇ ਜਾਂ ਤਾਂ ਨਾਲ ਉਹਦੇ ਸੀਵਰੇਜ ਦਾ ਕੰਮ ਹੈ ਥੋੜ੍ਹਾ ਜਿਹਾ।
ਸੋ ਸੀਵਰੇਜ ਸਮੱਸਿਆ ਕਾਫੀ ਪਿੰਡ ਦੇ ਵਿੱਚ ਹੁੰਦੀ ਹੈ, ਤੁਹਾਡੇ ਪਿੰਡ 'ਚ ਵੀ ਕਾਫੀ ਹੈ, ਮਤਲਬ ਨਿਕਾਸੀ ਹੈ ਨਹੀਂ ਕਿਸੇ ਬੰਨੇ?
ਨਹੀਂ ਸਰ, ਨਿਕਾਸੀ ਨਹੀਂ ਹੈਗੀ ਉੱਥੇ, ਥੋੜ੍ਹੇ ਜਿਹੇ ਮਤਲਬ ਪਾਣੀ ਮਤਲਬ ਨਿਕਲਦਾ ਹੀ ਨਹੀਂ ਹੈ ਕਿਸੇ ਪਾਸੇ ਨੂੰ ਨਾ।
ਜੀ ਭੈਣ ਜੀ, ਇੱਕ ਲੇਡੀ ਸਰਪੰਚ ਹੋਣ ਦੇ ਨਾਤੇ ਬਾਕੀ ਲੇਡੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੋ ਮੈਸੇਜ ਦਊਂਗੀ ਕਿ ਸਾਰੇ ਆਪਣੀ ਬੱਚਿਆਂ ਨੂੰ, ਬੇਟੀਆਂ ਨੂੰ ਪੜ੍ਹਾਉਣ ਲਿਖਾਉਣ ਔਰ ਉਹਨਾਂ ਨੂੰ ਇੰਨਾ ਕੁ ਕਾਬਲ ਬਣਾਉਣ, ਦੇਸ਼ ਦਾ ਨਾਮ ਰੋਸ਼ਨ ਕਰ ਸਕਣ ਅਤੇ ਉਹਨਾਂ ਨੂੰ ਮਤਲਬ ਵਧੀਆ ਤਰੀਕੇ ਨਾਲ ਉਹਨਾਂ ਨੂੰ ਪੜ੍ਹਾਈ ਕਰਵਾਈ ਜਾ ਸਕੇ। ਅਤੇ ਸਾਰੀਆਂ ਬੀਬੀਆਂ ਭੈਣਾਂ ਨੂੰ ਇਹੋ ਬੇਨਤੀ ਹੈ ਕਿ ਆਪਣੀਆਂ ਬੇਟੀਆਂ ਨੂੰ ਵਧੀਆ ਕਰਕੇ ਪੜ੍ਹਾਓ ਲਿਖਾਓ ਅਤੇ ਉਹਨਾਂ ਨੂੰ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਉਹਨਾਂ ਵਾਸਤੇ ਤਾਂ ਪਲੇਗਰਾਊਂਡ ਬੱਚਿਆਂ ਵਾਸਤੇ ਜਿੱਦਾਂ ਤਿਆਰ ਕੀਤੀ ਗਈ ਹੈ, ਉਹ ਦੁਬਾਰਾ ਮਤਲਬ ਨਿਊ ਤਰੀਕੇ ਨਾਲ ਬਣਾਵਾਂਗੇ। ਫਿਰ ਉਹ 'ਚ ਬੱਚਿਆਂ ਨੂੰ ਗਰਾਊਂਡ ਦਾ ਸਮਾਨ ਸਾਰਾ ਅਪਲਾਈ ਕਰਾਵਾਂਗੇ, ਜੋ ਬੱਚੇ ਸ਼ਾਮਾਂ ਨੂੰ ਆਪਣੇ ਖੇਡਣਗੇ, ਥੋੜ੍ਹਾ ਜਿਹਾ ਬਾਹਰ ਅੰਦਰ ਜਾਣਗੇ, ਬੱਚਿਆਂ ਦੀ ਖੇਡ ਵਿੱਚ ਧਿਆਨ ਦਊਗਾ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ, ਅਸੀਂ ਤਾਂ ਇਹੋ ਦੇਖਦੇ ਹਾਂ ਕਿ ਅੱਜ ਤੱਕ ਤਾਂ ਆਪਾਂ ਪਿੰਡ 'ਚ ਜੋ ਵੀ ਝਗੜੇ ਹੋਏ ਆ, ਪਿੰਡ 'ਚ ਹੀ ਨਿਬੇੜਨ ਦੀ ਕੋਸ਼ਿਸ਼ ਕੀਤੀ ਹੈ, ਆਪਾਂ ਕੋਰਟ ਕਚਹਿਰੀਆਂ ਤੱਕ ਜਾਣ ਦਾ ਦਿੱਤਾ ਹੀ ਨਹੀਂ ਹੈ। ਕਿ ਇਹੋ ਚਾਹੁੰਦੇ ਹਾਂ ਕਿ ਜਿਹੜਾ ਵੀ ਫੈਸਲਾ ਅਸੀਂ ਘਰ ਬਹਿ ਕੇ ਫੈਸਲਾ ਨਿਬੇੜੀ ਦਾ ਵਾ, ਕਿ ਆਪਾਂ ਤਾਂ ਇਹੋ ਕੋਸ਼ਿਸ਼ ਹੈ ਕਿ ਪਿੰਡ ਤੋਂ ਪੁਲਿਸ ਤੱਕ ਨਾ ਸਾਡੇ ਪਿੰਡ 'ਚ ਵੜੇ, ਕਿਉਂਕਿ ਅਸੀਂ ਥਾਣਿਆਂ ਤੱਕ ਜਾਣ ਹੀ ਨਹੀਂ ਦਿੱਤਾ ਹਜੇ ਕਿਸੇ ਨੂੰ।
ਉਹ ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਂ ਤਾਂ ਇਹੋ ਮੈਸੇਜ ਦਵਾਂਗੀ, ਚਲੋ ਪਿੰਡ ਵਾਲਿਆਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਚਲੋ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਵਾ। ਮੈਂ ਤਾਂ ਇਹੋ ਕੋਸ਼ਿਸ਼ ਕਰਾਂਗੀ ਕਿ ਮੈਂ ਜਿਹੜੀ 5 ਸਾਲ ਸਰਪੰਚੀ ਕਰਨੀ ਆ, ਮੈਂ ਵਧੀਆ ਤਰੀਕੇ ਨਾਲ ਕੰਮ ਕਰਾਂਗੀ ਸਾਰਿਆਂ ਵਾਸਤੇ।